ਮਾਜਾ ਲਿਖਾਂਗੇ ਗਵਾ ਕੇ ਮਾਜਾ ਤੋੜਨਾ ਵੇਖ ਫੱਪ ਦਾ ਮਧੈਲ ਬੱਤੀ ਬੋਰਨਾ ਮੋਢੇ ਰੌਂਦਾਂ ਵਾਲੇ ਪਟੇ ਹੱਥ ਟੱਕੂਏ ਅਹੀਂ ਯਾਰਾ ਜੱਲਿਆ ਦੇ ਨਹੀਂਓ ਬਟੂਏ ਮਾਜਾ ਗੱਜੇ ਅੱਗੇ ਆਸੀ ਅੱਦਾ ਵੱਡਿਆ ਮਾਵਾਂ ਸਾਭ ਸਾਭ ਪੁੱਤਾਂ ਨੂੰ ਨਹੀਂ ਰੱਖਿਆ ਹੱਥ ਸਾਲਟਾਂ ਤੇ ਬੈਗਾ ਚ ਡਰਮ ਨਹੀਂ ਡਰ ਭੱਜਣਾ ਮਝੈਲਾ ਦਾ ਏ ਕੰਮ ਨਹੀਂ ਰੋਬ ਟੈਡੀ ਪੱਗ ਵਿੱਚ ਉਹ ਦਿਸੇ ਵੱਖਰਾ ਸਾਡੇ ਗੱਲ ਗੱਲੀ ਉੱਤੇ ਹੁੰਦਾ ਝਗੜਾ ਕਦੇ ਪੁਸ਼ੀਕਰ ਦਾਸਪੁਰੋਂ ਕਿੰਨੇ ਕ ਦਲੇਰ ਦੱਸ ਦਿਆ ਥਾਣੇ ਅਸੀਂ ਜਿੰਨੇ ਕ ਦਲੇਰ ਵੇਖੀ ਪੱਟੀ ਵਾਲੇ ਬੱਬਰਾਂ ਦਾ ਟੌਰ ਤੂੰ ਬਟਾਲਾ ਦੱਸ ਦੂ ਤੂਫਾਨਾਂ ਵਾਲੇ ਯੋਰ ਨੂੰ ਹਵਾ ਮਾਝੇ ਵਾਲੀ ਦੱਸਦੀ ਦਲੇਰੀਆਂ ਪੀੜੀ ਸ਼ੌਕ ਨਾਲ ਰੱਖਦੀ ਬਸ਼ੇਰੀਆਂ ਹਰ ਜੇਲ੍ਹ ਵਿੱਚ ਇੱਕ ਬੰਦਾ ਹੋਊਗਾ ਜ਼ਰੂਰ ਸਾਡੇ ਏਰੀਏ ਚ ਕਈ ਪਿੰਡ ਇਦਾਂ ਦੇ ਮਸ਼ਹੂਰ ਹੁੰਦੀ ਤਾਰ ਨਾਲ ਗੱਲ ਹਥਿਆਰ ਨਾਲ ਗੱਲ ਉਹਦੀ ਤਾਰ ਨਾਲ ਗੱਲ ਹਥਿਆਰ ਦਲਵਾਰ ਨਾਲ ਗੱਲ ਸਾਡੀ ਪੈਰ ਕਾਂ ਚ ਤੂਤੀ ਰਹਿੰਦੀ ਬੋਲਦੀ ਮਾਨੋ ਚਾੜ ਨੂੰ ਪੁਲਿਸ ਰਹਿੰਦੀ ਟੋਲਦੀ ਸਾਡੇ ਮਾਜੇ ਵਿੱਚ ਉੱਠ ਪਿਆ ਨਵੀਂ ਸਰਕਾਰ ਕਹਿੰਦੇ ਪੀ.ਐਮ ਬਣੂ ਹੁਣ ਅਮਰਤਪਾਲ ਕਹਿੰਦੇ ਸੀ.ਐਮ ਬਣੂ ਹੁਣ ਅਮਰਤਪਾਲ ਵੇਖੀ ਫੇਰ ਮਾਜਾ ਆਉ ਹੁਣ ਖਬਰਾਂ ਦੇ ਵਿੱਚ ਦੱਬ ਕੇ ਨਹੀਂ ਪਾਉ ਰਹੇ ਨੇ ਜਬਰਾਂ ਦੇ ਵਿੱਚ ਸਾਰੇ ਸ਼ਸਤਰ ਧਾਰ ਪੂਜਦੇ ਆ ਹਥਿਆਰ ਪਹਿਲਾਂ ਕਰਦੇ ਨਹੀਂ ਵਾਰ ਦੂਜਤੇ ਆ ਹਥਿਆਰ ਦੂਜਤੇ ਆ ਹਥਿਆਰ ਪਹਿਲਾਂ